ਗੁੱਡ ਮਾਰਨਿੰਗ ਜੀ YouTube ਵਾਲਿਆਂ ਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮੇਰੇ ਮਿੱਤਰ ਪਿਆਰੇ ਭਤੀਜਿਆਂ ਨੂੰ। ਟਿੰਮੀ ਆ ਗਈ, ਇਹਨੂੰ ਪਤਾ ਕਿ ਹੁਣ ਬਦਾਮ ਖਾਣ ਦਾ ਟਾਈਮ ਆ। ਸਵੇਰੇ ਇਹਨੇ ਐ ਮੇਰੇ ਕੋਲ ਆ ਕੇ ਬਹਿ ਜਾਣਾ। ਹੂੰ ਰਾਤ ਨੂੰ ਭਿਉਂ ਲੈਂਦੇ ਹੁੰਦੇ ਆ ਯਾਰ ਪੰਦਰਾਂ ਕੁ ਗਿਰੀਆਂ, ਪੰਜ ਸੱਤ ਮੈਂ ਖਾ ਲੈਂਦਾ, ਪੰਜ ਸੱਤ ਟਿੰਮੀ ਖਾ ਲੈਂਦੀ ਆ, ਵਿੱਚ ਦਾਖਾਂ ਵੀ ਭਿਉਂ ਲੈਂਦੇ ਹੁੰਦੇ ਆ। ਬਾਕੀ ਲਵ you ਆ। ਅੱਜ ਪਟਿਆਲੇ ਜਾਵਾਂਗੇ, ਪਿੰਡ ਇੱਕ ਭੋਗ ਆ, ਭੋਗ ਤੋਂ ਬਾਅਦ ਜਾਵਾਂਗੇ ਪਟਿਆਲੇ। ਸਤਿ ਸ੍ਰੀ ਅਕਾਲ ਜੀ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਆਜੋ ਰੋਟੀ ਖਿਲਾ ਦਈਏ ਤੁਹਾਨੂੰ। ਮੈਂ ਰਸੋਈ 'ਚ ਖੜ ਕੇ ਖਾ ਲੈਂਦਾ ਹੁੰਦਾ ਤਕਰੀਬਨ। ਹੋਰ ਦੱਸੋ ਗੱਲਬਾਤ। ਅੱਜ ਬਣਾਈ ਵੀ ਆ ਗੋਭੀ ਦੀ ਸਬਜ਼ੀ, ਕੱਲ ਪੱਟ ਕੇ ਲਿਆਈ ਸੀ ਖੇਤਾਂ 'ਚੋਂ। ਆਜੋ ਲਵ you. ਤੇ ਅੱਜ ਪਟਿਆਲੇ ਮਿਲਾਂਗੇ ਤੁਹਾਨੂੰ, ਜੁੜੇ ਰਹੋ। ਬਲੌਗ ਅੱਜ ਵਧੀਆ ਬਣੂਗਾ। ਦੋ ਵਜੇ ਤੋਂ ਬਾਅਦ ਜਾਵਾਂਗੇ ਪਟਿਆਲੇ। ਓਕੇ ਜੀ, ਆਜੋ ਖਿਲਾ ਦਈਏ ਰੋਟੀ ਤੁਹਾਨੂੰ। ਤੇ ਆਰਾਮ ਨਾਲ ਟਿੰਮੀ ਪਈ ਆ ਆਪਦੀ ਬੌਲ ਲੈ ਕੇ। ਹਾਂ ਟਿੰਮੀ ਰੱਜ ਰੁੱਜ ਕੇ ਪੈ ਗਈ, ਦੇਖ ਲਓ। ਖੇਤਾਂ 'ਚ ਚੱਲੇ ਆ ਜਮੀ ਦੇਖਣ, ਆਲੂ ਦੇਖਣ। ਹਾਂਜੀ ਪਾਣੀ ਲਾਤਾ ਤੀ ਆਪਾਂ ਜਮੀ ਨੂੰ, ਹੁਣ ਇਹ 'ਚ ਰਿਓ ਪਵਾ ਦਾਂਗੇ ਕੱਲ ਨੂੰ ਹੋਰ ਇੱਕ ਥੈਲਾ। ਤੇ ਆਲੂਆਂ ਤੇ ਇੱਕ ਸਪਰੇਅ ਹੋ ਗਈ ਤੀ, ਇੱਕ ਸਪਰੇਅ ਆਪਾਂ ਹੋਰ ਕਰਾ ਦੇਣੀ ਆ ਹੁਣ ਦੋ ਚਾਰ ਦੋ ਕੁ ਦਿਨਾਂ ਤੱਕ। ਅਜੇ ਸਪਰੇਅ ਕਰੀ ਨੂੰ ਮੇਰੇ ਹਿਸਾਬ ਨਾਲ ਛੇ ਸੱਤ ਕੁ ਦਿਨੇ ਹੋਏ ਹੈਗੇ ਨੇ। ਤੇ ਜਿਹੜਾ ਚਿੱਟਾ ਆਲੂ ਆ ਉਹ ਤਾਂ ਆਪਾਂ ਕੱਚਾ ਹੀ ਪੱਟ ਲਾਂਗੇ, ਜਿਹੜਾ ਲਾਲ ਆ ਉਹਨੂੰ ਪਕਾ ਲਾਂਗੇ ਆਲੂ ਨੂੰ। ਚੰਡੀਗੜ੍ਹ ਦਾ ਕੱਲ੍ਹ ਨੂੰ ਬਣਾਵਾਂਗੇ ਪ੍ਰੋਗਰਾਮ ਆਪਾਂ, ਕੱਲ੍ਹ ਨੂੰ ਯੂਨੀਵਰਸਿਟੀ ਜਾ ਕੇ ਆਵਾਂਗੇ ਚੰਡੀਗੜ੍ਹ। ਤੇ ਹੁਣ ਜਦੋਂ ਭੋਗ ਪੈ ਗਿਆ ਪਿੰਡ, ਉਸ ਤੋਂ ਬਾਅਦ ਜਾਵਾਂਗੇ ਪਟਿਆਲੇ, ਮਿਲਾਂਗੇ ਭਤੀਜ ਭਤੀਜੀਆਂ ਨੂੰ ਖਾਲਸਾ ਕਾਲਜ ਜਾ ਕੇ। ਇੱਕ ਗੱਲ ਹੋਰ ਆ ਯਾਰ, ਕੱਲ ਮੈਨੂੰ ਕੋਈ ਮਿਲਿਆ, ਮੈਨੂੰ ਕਹਿੰਦਾ ਚਾਚੇ ਕੰਟੈਂਟ ਚੇਂਜ ਕਰ ਤੂੰ, ਲੋਕ ਕੰਟੈਂਟ ਨਵਾਂ ਭਾਲਦੇ ਹੈਗੇ ਨੇ ਕਿ YouTube ਵਾਸਤੇ। ਮੈਂ ਕਿਹਾ ਯਾਰ ਮੈਂ ਹੁਣ ਕੀ ਹੁਣ ਕੀ ਮੈਂ ਗੰਦ ਦਿਖਾ ਦਾਂ ਲੋਕਾਂ ਨੂੰ, ਹੈਂ, ਕਿ ਜਿਹੇ ਜਿਹਾ ਆਪਾਂ ਬਣਾਉਣੇ ਆ ਸ਼ੁਰੂ ਤੋਂ ਆਪਣਾ ਤਾਂ ਐਂ ਠੀਕ ਆ, ਕੋਈ ਗੱਲ ਨਹੀਂ ਹੈਗਾ, ਜਿਹਨੇ ਦੇਖਣਾ ਦੇਖ ਲੂਗਾ, ਜਿਹਨੇ ਨਹੀਂ ਦੇਖਣਾ ਕੋਈ ਗੱਲ ਨਹੀਂ ਹੈਗਾ। ਹੈਗੇ ਨੇ ਮੈਂ ਕਿਹਾ ਭਤੀਜ ਭਤੀਜੀਆਂ, ਮੈਂ ਕੋਈ ਚੱਕਰ ਨਹੀਂ ਹੈਗਾ। ਪਟਿਆਲੇ ਪਹੁੰਚ ਗਏ ਜੀ ਆਪਾਂ, ਹੁਣ ਖਾਲਸਾ ਕਾਲਜ ਵਾਲੇ ਪਾਸੇ ਜਾਂਦੇ ਆ, ਦੇਖਦੇ ਆ ਜਾ ਕੇ, ਜੇ ਛੁੱਟੀ ਨਾ ਹੋਈ ਹੋਈ ਭਤੀਜ ਭਤੀਜੀਆਂ ਨੂੰ ਮਿਲਾਂਗੇ ਉਹਨਾਂ ਨੂੰ। ਆ ਆ ਗਏ ਆਪਣੇ ਭਤੀਜ ਖਾਲਸਾ। ਇੱਕ ਇੱਕ ਕਿੰਨਵਾਂ ਸਾਲ ਆ? ਹਾਂ ਕਿੰਨਵਾਂ? ਫਾਈਨਲ। ਅੱਛਾ ਠੀਕ ਆ। ਹਾਂਜੀ ਪਟਿਆਲੇ ਆਇਆ ਸੀ ਜੀ। ਆ ਮੇਰੇ ਸਾਰੇ ਮਿੱਤਰ ਪਿਆਰੇ ਭਤੀਜ ਖੜੇ ਹੈਗੇ ਨੇ, ਖਾਲਸਾ ਕਾਲਜ ਪੜ੍ਹਦੇ ਨੇ। ਮੈਂ ਸਮਾਂ ਕੇ ਥੋੜਾ ਜਿਹਾ ਲੇਟ ਹੋ ਗਿਆ ਯਾਰ, ਜੇ ਮੈਂ ਥੋੜਾ ਜਿਹਾ ਪਹਿਲਾਂ ਆਉਂਦਾ ਹੋਰ ਰੌਣਕ ਮੇਲਾ ਹੋ ਜਾਂਦਾ, ਕਿਉਂਕਿ ਪਿੰਡ ਭੋਗ ਸੀਗਾ ਉਹਦੇ ਕਰਕੇ ਮੈਂ ਲੇਟ ਹੋ ਗਿਆ। ਬਾਕੀ ਆ ਸਾਰੇ ਭਤੀਜਿਆਂ ਨੂੰ ਗੱਡ ਕੇ ਕਾਬੂ ਹੈਗਾ ਜੀ। ਤੇ ਕੱਲ ਨੂੰ ਤੁਸੀਂ ਆਇਓ ਫਿਰ, ਮੈਂ ਵੀ ਆਉਂਗਾ ਯਾਰ। ਕੱਲ ਨੂੰ ਮੈਂ ਗਿਆਰਾਂ ਕੁ ਵਜੇ ਪਹੁੰਚੂਗਾ। ਕੱਲ ਨੂੰ ਆਪਾਂ ਯੂਨੀਵਰਸਿਟੀ ਲਾਉਣੇ ਆ ਮੇਲਾ, ਕੋਈ ਚੱਕਰ ਨਹੀਂ ਹੈਗਾ। ਬਾਹਰ ਰੋਕਦੇ ਵੀਰੇ।
ਤੇ ਭਤੀਜ ਮਿਲ ਗਏ ਦੀ, ਮੈਂ ਲੇਟ ਹੋ ਗਿਆ ਦੀ ਯਾਰ। ਹੁਣ ਚੱਲਦੇ ਆਂ ਆਪਾਂ ਬਾਈ ਨੰਬਰ, ਬਾਈ ਨੰਬਰੇ ਖੜਦੇ ਆਂ ਜਾ ਕੇ ਅੱਧਾ ਘੰਟਾ ਖੰਡ, ਫਿਰ ਪਿੰਡ ਨੂੰ ਚੱਲਾਂਗੇ। ਕੱਲ ਨੂੰ ਆਵਾਂਗੇ ਪੰਜਾਬ ਯੂਨੀਵਰਸਿਟੀ ਪਟਿਆਲੇ, ਉੱਥੇ ਫੈਸਟੀਵਲ ਚੱਲਦਾ ਏ। ਕੱਲ ਨੂੰ ਸਾਰੀ ਦਿਹਾੜੀ ਉੱਥੇ ਉਹ ਲਾਵਾਂਗੇ ਆਪਾਂ। ਪਟਿਆਲੇ ਖੜੇ ਆਂ ਜੀ ਪੋਲੋ ਗਰਾਊਂਡ। ਆ ਆਪਣੇ ਮਿੱਤਰ ਪਿਆਰੇ ਭਤੀਜ ਨੇ, ਭਤੀਜ ਆਪਣੇ ਡੈਂਟਲ ਹਸਪੀਟਲ ਦੇ ਵਿੱਚ ਡਾਕਟਰ, ਡਾਕਟਰੀ ਦਾ ਕਰਦੇ ਆ, ਡਾਕਟਰੀ ਦਾ ਕਰਦੇ ਨੇ।
ਹਾਂਜੀ ਹਾਂਜੀ
ਤੇ ਭਤੀਜ ਹੈਗੇ ਨੇ ਹਰਿਆਣੇ ਤੋਂ। ਆਹ ਭਤੀਜ ਕਰਨਾਲ ਸਾਈਡ ਤੋਂ ਆ, ਇੰਦਰੀ।
ਹਾਂਜੀ ਹਾਂਜੀ ਇੰਦਰੀ ਜਮਨਾ ਨਗਰ।
ਠੀਕ ਆ। ਤੇਰਾ ਕੀ ਕਿਹੜਾ ਪਿੰਡ ਦੀ? ਆਹ ਭਤੀਜ ਆਪਣਾ ਜਮਨਾ ਨਗਰ ਤੋਂ ਆ। ਆਉਂਗਾ ਤੁਹਾਡੇ ਮੈਂ ਕਾਲਜ ਯਾਰ, ਮਾਰੂੰਗਾ ਗੇੜਾ ਪੱਕਾ ਪੱਕਾ ਪੱਕਾ।
ਹਾਂਜੀ ਜ਼ਰੂਰ ਜੀ, ਜ਼ਰੂਰ ਜ਼ਰੂਰ।
ਬਣਾਉਣੇ ਆ। ਆ ਬਾਈ ਪੀ ਐਸ ਵਾਲੇ ਪਾਸੇ ਖੜੇ ਆ। ਆ ਤੁਸੀਂ ਜਾਣਦੇ ਹੋ, ਪਹਿਲਾਂ ਵੀ ਭਤੀਜਿਆਂ ਨੂੰ ਮਿਲੇ ਹੋਵੋਗੇ। ਤੇ ਕਿਹੜਾ ਪਿੰਡ ਦੀ ਭਤੀਜੇ, ਮੈਂ ਫਿਰ ਦਿਮਾਗ ਚੋਂ ਨਿਕਲ ਗਿਆ।
ਆਪਣਾ ਭੱਠਲਾ ਪਿੰਡ ਹੈ ਜੀ, ਬਹਾਦਰਗੜ੍ਹ ਦੇ ਨੇੜੇ।
ਠੀਕ ਆ ਠੀਕ ਆ ਠੀਕ ਆ। ਹੋਰ ਦੱਸੋ, ਠੀਕ ਹੋ?
ਬਾ ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਓਕੇ ਆ ਗੱਲ?
ਬਾ ਪੂਰੀ ਓਕੇ ਰਿਪੋਰਟ, ਫਸਲ ਬਾੜੀ ਓਕੇ ਜੀ।
ਫਸਲ ਬਾੜੀ ਓਕੇ ਆ? ਠੀਕ ਆ ਠੀਕ ਆ।
ਹਾਂਜੀ ਹਾਂ।
ਚਾਹ ਤਾਂ ਨਹੀਂ ਪੀਣੀ?
ਨਾ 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 ਬਾ ਨਾ ਨਾ ਕੋਈ ਗੱਲ ਨਹੀਂ।
ਦੱਸ ਦੋ। ਪਟਿਆਲੇ ਆ ਯਾਰ, ਬਾਈ ਪੀ ਐਸ ਚਾਹ ਪੀਣ ਲੱਗੇ ਆਂ। ਚਾਹ ਪੀ ਕੇ ਫਿਰ ਗੇੜਾ ਕੱਢ ਕੇ ਚੱਲਦੇ ਆਂ ਆਪਾਂ, ਮਿਲਾਂਗੇ ਭਤੀਜ ਭਤੀਜੀਆਂ ਨੂੰ। ਹੈਂ, ਹੋਰ ਦੱਸੋ ਚੋਬਰੋ, ਠੀਕ ਹੋ? ਆ ਜਾਓ ਚਾਹ ਪਿਲਾ ਦਈਏ। ਬਸ ਚਲਾ ਦੇ, ਚੱਲ ਜਾ ਕੇ ਮੋਦੀ ਚ ਪੜਦੇ ਨੇ।
ਚਲਾਤੀ।
ਹੋਰ ਦੱਸੋ, ਠੀਕ ਹੋ?
ਹਾਂਜੀ, ਤੁਸੀਂ ਦੱਸੋ ਚਾਚਾ ਜੀ।
ਠੀਕ ਆ, ਵਧੀਆ ਵਧੀਆ। ਆ ਰੋਕ ਦੇ ਪੁੱਤ। ਲੀਲਾ ਭਵਨ ਪਹੁੰਚ ਗਏ ਆਪਾਂ। ਬਾਈ ਨੰਬਰ ਫਾਟਕ ਖੜਾ ਹੈਗਾ ਯਾਰ, ਉਹਦੀ ਵੇਟ ਕਰ ਰਿਹਾ ਏ ਫੀਸ਼ ਵਾਲੇ ਦੀ। ਉਹ ਕਹਿੰਦਾ ਪੈਕ ਕਰ ਰਿਹਾ ਏ, ਖੜ ਜਾਓ ਪੰਜ ਕੁ ਮਿੰਟ। ਜਦੋਂ ਆ ਗਿਆ ਉਹ ਫਿਰ ਲੈ ਕੇ ਆਪਾਂ ਚੱਲਾਂਗੇ ਪਿੰਡ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ ਚੱਲਦੇ ਆਂ ਜੀ ਪਿੰਡ ਨੂੰ ਹੁਣ। ਲਿਆਇਆ ਮੁੰਡਾ, ਲੈ ਫੜਾ।
ਆ ਲਓ ਜੀ।
ਫਰਾਈ ਲਿਆਂਦੀ ਆ? ਆ ਜਾਓ ਭਾਈ ਜੇ ਖਾਣੀ ਆ ਮਿੱਤਰ ਪਿਆਰਿਓ।
ਹਾਂਜੀ, ਫਰਾਈ ਲਿਆਂਦੀ ਹੈ ਜੀ।
ਚੱਲਦੇ ਆਂ ਹੁਣ ਪਿੰਡ ਨੂੰ। ਮੈਨੂੰ ਨਾ ਭਤੀਜਿਆਂ ਨੇ ਦੱਸਤਾ ਇੰਨਾ ਸ਼ੁਕਰ ਬਾਈ ਨੰਬਰ, ਕਹਿੰਦੇ ਚਾਚੇ ਗਾਹਾਂ ਜਾਮ ਲੱਗਿਆ ਪਿਆ ਏ, ਕਿ ਜੇ ਉਹ ਨਾ ਦੱਸਦੇ ਮੈਂ ਵੀ ਉੱਥੇ ਜਾਮ 'ਚ ਘੰਟਾ ਡੇਢ ਘੰਟਾ ਫਸਿਆ ਰਹਿਣਾ ਸੀਗਾ। ਫਿਰ ਮੈਂ ਵਾਪਸ ਗੱਡੀ ਮੋੜੀ ਉੱਥੋਂ, ਆ ਹੁਣ ਇੱਧਰ ਨੂੰ ਜਾ ਰਿਹਾ ਦੂਏ ਪਾਸੇ ਨੂੰ, ਦੂਏ ਰੋਡ ਨੂੰ। ਨਹੀਂ ਮੈਂ ਵੀ ਉੱਥੇ ਘੰਟਾ ਫਸਿਆ ਰਹਿੰਦਾ ਜਾਮ 'ਚ। ਧੰਨਵਾਦ ਭਤੀਜਿਓ ਯਾਰ, ਤੁਸੀਂ ਦੱਸ ਕੇ ਗਏ ਯਾਰ। ਮਿੱਤਰੋ ਗੱਡੀ 'ਚ ਡੀਜ਼ਲ ਪਵਾ ਲਈਏ, ਲਾਲ ਬੱਤੀ ਮੱਚ ਰਹੀ ਆ। ਹਾਂਜੀ ਘਰੇ ਆ ਗਿਆ ਜੀ ਮੈਂ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਆਂ ਤੇ ਕੱਲ੍ਹ ਨੂੰ ਵੀ ਘੈਂਟ ਹੋਊਗਾ ਬਲੌਗ। ਕੱਲ੍ਹ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਬਲੌਗ ਬਣਾਵਾਂਗੇ, ਫੈਸਟੀਵਲ 'ਚ ਜਾਵਾਂਗੇ ਕੱਲ੍ਹ ਨੂੰ, ਚਾਰ ਪੰਜ ਘੰਟੇ ਲਾਵਾਂਗੇ ਉੱਥੇ।